ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਜਿਹੜੇ ਚਿੱਟੇ ਕੱਪੜੇ ਹੁੰਦੇ ਆ ਜੀ, ਦੇਖੋ ਜਿਵੇਂ ਆਪਣੀਆਂ ਬਨੈਣਾਂ ਹੋ ਗਈਆਂ, ਜੈਂਟਸ ਬਨੈਣਾਂ ਹੋ ਗਈਆਂ ਜਾਂ ਬਾਹਾਂ ਵਾਲੀਆਂ ਬਨੈਣਾਂ ਹੁੰਦੀਆਂ, ਉਹਨਾਂ 'ਤੇ ਕਾਫੀ ਸਾਰੀ ਨਾ ਪੀਲਾਪਨ ਜੰਮ ਜਾਂਦਾ। ਅਤੇ ਦੇਖੋ ਉਤਰਦਾ ਨਹੀਂ ਹੈਗਾ। ਗਰਮੀਆਂ ਦੇ ਮਹੀ ਮਹੀਨੇ ਦੇ ਵਿੱਚ ਜਦੋਂ ਪਸੀਨਾ ਆਉਂਦਾ, ਦੇਖੋ ਪਸੀਨੇ ਦੇ ਨਾਲ ਨਾ ਬਹੁਤ ਜ਼ਿਆਦਾ ਪੀਲੀਆਂ ਬਨੈਣਾਂ ਹੋ ਜਾਂਦੀਆਂ ਨੇ। ਅਤੇ ਇਹਨਾਂ ਨੂੰ ਆਪਾਂ ਅੱਜ ਤੁਹਾਨੂੰ ਦੱਸਦੇ ਹਾਂ ਬਿਨਾਂ ਮਿਹਨਤ ਤੋਂ ਕਿਵੇਂ ਆਪਾਂ ਇਹਨਾਂ ਨੂੰ ਬਿਲਕੁਲ ਸਾਫ਼ ਕਰ ਸਕਦੇ ਹਾਂ। ਜਿਵੇਂ ਦੇਖੋ ਆਪਣੀਆਂ ਬਰਾਵਾਂ ਹੁੰਦੀਆਂ, ਉਹਨਾਂ ਦੀਆਂ ਵੀ ਬੈਲਟਾਂ ਜਾਂ ਸਾਈਡਾਂ ਤੋਂ ਦੇਖੋ ਅੰਦਰੋਂ ਬਿਲਕੁਲ ਨਾ ਪੀਲੀਆਂ ਹੋ ਜਾਂਦੀਆਂ। ਇਹ ਆਪਣੀ ਇੱਕ ਬਨੈਣ ਸੀ, ਦੇਖੀ ਥੋੜ੍ਹਾ ਜਿਹਾ ਇਹਨੂੰ ਇਹ ਵੀ ਕਿੰਨੀ ਪੀਲੀ ਹੋਈ ਪਈ ਹੈ। ਅਤੇ ਇੱਕ ਥੋੜ੍ਹਾ ਜਿਹਾ ਇਹਦਾ ਨੂੰ ਸੂਟ ਦਾ ਮਤਲਬ ਕਲਰ ਲੈਂਦਾ ਸੀ, ਉਹ ਵੀ ਦਾਗ ਲੱਗ ਗਿਆ ਸੀਗਾ, ਇਹ ਤਾਂ ਵੀ ਥੋੜ੍ਹੀ ਜਿਹੀ ਪੀਲੀ ਹੋਈ ਪਈ ਹੈ। ਇਸੇ ਤਰ੍ਹਾਂ ਦੇਖੋ ਆਪਾਂ ਜਿਹੜਾ ਪੀਲੀਆਂ ਮਤਲਬ ਕਿ ਚੀਜ਼ਾਂ ਹੋਈਆਂ ਜੀ ਆਪਣੇ ਕੱਪੜੇ, ਉਹ ਆਪਾਂ ਤੁਹਾਨੂੰ ਚਿੱਟੇ ਕੱਢ ਕੇ ਦਿਖਾਵਾਂਗੇ। ਦੇਖੋ ਇੱਕ ਲੈਤਾ ਜੀ ਮੈਂ ਸੇਦਾ ਨਮਕ ਅਤੇ ਆਪਾਂ ਚਮਚਾ ਡੇਢ ਚਮਚਾ ਤਾਂ ਉਹਦਾ ਪਾਇਆ ਸਭ ਤੋਂ ਪਹਿਲਾਂ, ਅਤੇ ਉਸ ਤੋਂ ਪਾਇਆ ਜੀ ਆਪਾਂ ਚਮਚਾ ਡੇਢ ਚਮਚਾ ਪਾਇਆ ਮਿੱਠੇ ਸੋਡੇ ਦਾ। ਅਤੇ ਇਹ ਹੈਗਾ ਮੇਰੇ ਕੋਲੇ ਰੰਗ ਕਾਟ, ਇਹ ਰੰਗ ਕਾਟ ਪਾਇਆ ਅਤੇ ਇਹ ਪਾਇਆ ਜੀ ਆਪਾਂ ਸਰਫ। ਸਰਫ ਤੁਸੀਂ ਕੋਈ ਵੀ ਪਾਉਣਾ ਤੁਸੀਂ ਵਰਤਦੇ ਹੋ, ਤੁਸੀਂ ਉਹ ਪਾ ਸਕਦੇ ਹੋ। ਰੰਗ ਕਾਟ ਦੇਖੋ ਮੈਂ ਤਾਂ ਪਾਇਆ ਜੀ, ਇੱਕ ਬਨੈਣ ਨੂੰ ਆਪਣੀ ਨੂੰ ਨਾ ਸੂਟ ਦਾ ਮਤਲਬ ਕਿ ਲਾਈਨਿੰਗ ਦਾ ਕਲਰ ਲੱਗ ਗਿਆ ਸੀ ਪੀਲਾ, ਜਿਹੜਾ ਕਿ ਮੈਂ ਤੁਹਾਨੂੰ ਦਿਖਾਇਆ ਵੀ ਹੈ, ਉਹ ਤਾਂ ਪਾਇਆ। ਇਹਨੂੰ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਵੈਸੇ ਤੁਸੀਂ ਤਿੰਨ ਚੀਜ਼ਾਂ ਮਿਕਸ ਕਰ ਸਕਦੇ ਹੋ, ਨਮਕ, ਮਿੱਠਾ ਸੋਡਾ ਜਿਹਨੂੰ ਬੇਕਿੰਗ ਸੋਡਾ ਵੀ ਕਹਿ ਦਿੰਦੇ ਹਾਂ, ਅਤੇ ਸਰਫ। ਦੇਖੋ ਤਿੰਨੇ ਚੀਜ਼ਾਂ ਨੂੰ ਮਿਕਸ ਕਰਨਾ ਅਤੇ ਇੱਕ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਪਾਣੀ ਜ਼ਰੂਰ ਪਾਉਣਾ। ਗਰਮ ਪਾਣੀ ਦੇ ਵਿੱਚ ਪਾ ਕੇ ਆਪਾਂ ਤਿੰਨੇ ਚੀਜ਼ਾਂ ਦੇਖੋ ਆਰਾਮ ਨਾਲ, ਮਤਲਬ ਕਿ ਆਪਣਾ ਹੱਥ ਪੈ ਜੇ ਇੰਨਾ ਪੂਰਾ ਗਰਮ ਨਹੀਂ ਪਾਉਣਾ, ਹਲਕਾ ਜਿਹਾ ਗਰਮ ਲੈਣਾ। ਅਤੇ ਸਾਰੀਆਂ ਚੀਜ਼ਾਂ ਨੂੰ ਦੇਖੋ ਆਪਾਂ ਵੀਹ ਮਿੰਟਾਂ ਵਾਸਤੇ, ਪੱਚੀ ਮਿੰਟਾਂ ਵਾਸਤੇ ਇਹਨੂੰ ਡਿੱਪ ਕਰਕੇ ਰੱਖਾਂਗੇ ਇਸੇ ਤਰ੍ਹਾਂ। ਦੇਖੋ ਇੱਕ ਇਸੇ ਤਰ੍ਹਾਂ ਆਪਾਂ ਡਿੱਪ ਕਰਕੇ ਰੱਖਾਂਗੇ ਅਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਦੇਖੋ ਜੀ ਇਹਨੂੰ ਧੋਵਾਂਗੇ। ਲਓ ਜੀ ਦੇਖੋ ਜਿਵੇਂ ਆਪਣੀਆਂ, ਲਓ ਜੀ ਵੀਹ ਮਿੰਟ ਹੋ ਗਏ ਨੇ, ਪੱਚੀ ਮਿੰਟ। ਦੇਖੋ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਕਿ ਇਹ ਜਿਹੜੀਆਂ ਆਪਣੀਆਂ ਬਨੈਣਾਂ ਸੀ, ਦੇਖੋ ਬਿਨਾਂ ਬੁਰਸ਼ ਨਹੀਂ ਮਾਰਿਆ ਆਪਾਂ ਕੋਈ, ਹਜੇ ਇਹਨੂੰ ਛੇੜੀਆਂ ਤੱਕ ਨਹੀਂ ਹੈਗੀਆਂ, ਅਤੇ ਜਿਹੜੇ ਦਾਗ ਸੀ ਦੇਖੋ ਵੈਸੇ ਹੀ ਲਹਿ ਗਏ। ਜਿੱਥੇ ਜਿੱਥੇ ਆਪਾਂ ਨੂੰ ਲੱਗਦਾ ਕਿ ਜ਼ਿਆਦਾ ਡਾਰਕ ਦਾਗ ਸੀਗਾ, ਉੱਥੇ ਦੇਖੋ ਆਪਾਂ ਕੋਈ ਵੀ ਸਾਬਣ ਆਪਣੀ ਵਰਤਦੇ ਹਾਂ, ਆਪਾਂ ਸਾਬਣ ਲਾ ਕੇ ਅਲੱਗ ਤੋਂ ਇਹਨੂੰ ਬੁਰਸ਼ ਨਾਲ ਜਾਂ ਆਪਾਂ ਹੱਥਾਂ ਦੀ ਮਦਦ ਨਾਲ ਵੀ ਆਪਾਂ ਦੇਖੋ ਇਸ ਤਰ੍ਹਾਂ ਮਸਲ ਲੈਣਾ ਹੈਗਾ। ਦੇਖੋ ਜਿੱਥੇ ਜਿੱਥੇ ਵੈਸੇ ਤਾਂ ਆਪਾਂ ਨੂੰ ਕੋਈ ਬੁਰਸ਼ ਵਗੈਰਾ ਮਾਰਨ ਦੀ ਲੋੜ ਨਹੀਂ ਪੈਂਦੀ ਅਤੇ ਆ ਵੈਸੇ ਹੀ ਸਾਫ਼ ਹੋ ਜਾਣਗੀਆਂ, ਪਰ ਜਿੱਥੇ ਆਪਾਂ ਨੂੰ ਲੱਗਦਾ ਕਿ ਥੋੜ੍ਹਾ ਜ਼ਿਆਦਾ ਹੋ ਗਿਆ, ਆਪਾਂ ਕਹਿੰਦੇ ਵੀ ਬਿਲਕੁਲ ਸਾਫ਼ ਹੋ ਜਾਣ, ਤਾਂ ਆਪਾਂ ਥੋੜ੍ਹੀ ਜਿਹੀ ਦੇਖੋ ਸਾਬਣ ਲਾ ਕੇ ਆਪਾਂ ਹੱਥਾਂ ਦੇ ਨਾਲ ਹੀ ਇਹਨੂੰ ਇਸ ਤਰ੍ਹਾਂ ਹੀ ਮਲ ਦਾਂਗੇ। ਅਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣੀ ਆ ਕਿ ਇਹ ਕਿੰਨੀ ਜ਼ਿਆਦਾ ਦੇਖੋ ਜਿਹੜੀ ਬਨੈਣ ਹੈ ਸਾਫ਼ ਹੋ ਜੂ। ਕਈ ਵਾਰ ਆਪਣੇ ਦੇਖੋ ਘਰ ਦੇ ਵਿੱਚ ਕੋਈ ਜੈਂਟਸ ਹੁੰਦੇ ਨੇਗੇ, ਉਹ ਬਾਹਾਂ ਵਾਲੀ ਬਨੈਣ ਪਾਉਂਦੇ ਨੇ। ਦੇਖੋ ਜਿੱਥੇ ਅੰਡਰ ਆਰਮਸ ਕੋਲੋਂ ਇੰਨੀ ਜ਼ਿਆਦਾ ਮਤਲਬ ਕਿ ਬਨੈਣ ਗੰਦੀ ਹੋ ਜਾਂਦੀ ਹੈ ਨਾ, ਇਹ ਸਾਫ਼ ਕਰਨੀ ਵੀ ਔਖੀ ਹੈ। ਰੂਟੀਨ 'ਚ ਆਪਾਂ ਇਹ ਕੰਮ ਨਹੀਂ ਕਰ ਸਕਦੇ, ਪਰ ਆਪਾਂ ਹਫ਼ਤੇ ਦੇ ਇੱਕ ਵਾਰ ਜਾਂ ਦੋ ਵਾਰ ਜਦੋਂ ਵੀ ਆਪਾਂ ਨੂੰ ਟਾਈਮ ਲੱਗਦਾ, ਦੇਖੋ ਆਪਾਂ ਆਪਣੀਆਂ ਬਨੈਣਾਂ ਨੂੰ ਇਸ ਤਰ੍ਹਾਂ ਧੋ ਸਕਦੇ ਹਾਂ। ਅਤੇ ਇਹਦੇ ਨਾਲ ਜਿਹੜੀਆਂ ਬਨੈਣਾਂ ਦੇ ਵਿੱਚ ਦੇਖੋ ਪੀਲਾਪਨ ਜੰਮਿਆ ਹੋਇਆ ਹੁੰਦਾ, ਤੇ ਬਹੁਤ ਹੀ ਜ਼ਿਆਦਾ ਮਤਲਬ ਕਿ ਬਨੈਣਾਂ ਆਪਣੀਆਂ ਸਾਫ਼ ਹੋ ਜਾਂਦੀਆਂ ਜੀ। ਤੇ ਕੁਛ ਵੀ ਕਰਨ ਦੀ ਲੋੜ ਨਹੀਂ ਪੈਂਦੀ ਆਪਾਂ ਨੂੰ, ਇਹੀ ਦੋ ਤਿੰਨ ਚੀਜ਼ਾਂ ਆਪਾਂ ਵਰਤਣੀਆਂ। ਦੋ ਚੀਜ਼ਾਂ ਆਪਾਂ ਬਾਅਦ 'ਚ ਵਰਤਾਂਗੇ ਜਿਹੜੀਆਂ ਕਿ ਤੁਹਾਨੂੰ ਮੈਂ ਦੱਸੂੰਗੀ, ਤੇ ਉਹ ਵੀ ਬਹੁਤ ਜ਼ਿਆਦਾ ਸਫੈਦੀ ਲਿਆਉਂਦੀਆਂ ਨੇ ਕੱਪੜੇ ਤੇ, ਬਿਲਕੁਲ ਸਫੈਦ ਕਰ ਦਿੰਦੀਆਂ ਨੇ ਕੱਪੜੇ ਨੂੰ, ਬਹੁਤ ਚਮਕ ਆਉਂਦੀ ਹੈ ਉਹਦੇ ਨਾਲ। ਇੱਕ ਵਾਰ ਦੇਖੋ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਸ ਲੈਂਦੇ, ਜਿੱਥੇ ਜਿੱਥੇ ਆਪਾਂ ਨੂੰ ਲੱਗਦਾ, ਜਿਵੇਂ ਕਿ ਆਪਣੀਆਂ ਬਰਾਵਾਂ ਸੀ, ਉਹ ਵੀ ਥੋੜ੍ਹੀਆਂ ਸਟੈਪ ਜਿਹੜੇ ਹੈਗੇ ਸੀ, ਬੈਲਟਾਂ ਬਹੁਤ ਜ਼ਿਆਦਾ ਪੀਲੀਆਂ ਹੋਈਆਂ ਪਈਆਂ ਸੀ, ਉੱਥੋਂ ਵੀ ਮੈਂ ਹਲਕਾ ਹਲਕਾ ਦੇਖੋ ਸਾਬਣ ਲਾ ਕੇ ਹੱਥਾਂ ਨਾਲ ਇਸ ਤਰ੍ਹਾਂ ਮਲੂੰਗੀ। ਤੇ ਮੋਢਿਆਂ ਕੋਲੋਂ ਵੀ ਬਾਹਾਂ ਮਤਲਬ ਕਿ ਜਿਹੜੀਆਂ ਬੈਣਾਂ ਸੀਗੀਆਂ ਉਹ ਵੀ ਖਰਾਬ ਹੋਈਆਂ ਪਈਆਂ ਸੀਗੀ, ਉਹਨੂੰ ਵੀ ਆਪਾਂ ਇਸੇ ਪਾਣੀ ਦੇ ਵਿੱਚ ਦੇਖੋ ਜੀ ਮਲ ਲਾਂਗੇ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸਾਫ਼ ਪਾਣੀ ਲੈ ਕੇ ਜਿਹੜੀ ਕਿ ਆਪਾਂ ਇਹਦੇ ਵਿੱਚ ਦੇਖੋ ਜੀ ਸਮਾਨ ਪਾਇਆ, ਸਰਫ ਵਗੈਰਾ ਸਾਰਾ ਆਪਣੇ ਕੱਪੜਿਆਂ ਦੇ ਵਿੱਚੋਂ ਮਤਲਬ ਕਿ ਕੱਢਾਂਗੇ। ਦੋ ਤਿੰਨ ਵਾਰ ਆਪਾਂ ਸਾਫ਼ ਪਾਣੀ ਬਦਲ ਬਦਲ ਕੇ ਕੱਢ ਦਾਂਗੇ, ਤਾਂ ਜੋ ਜਿਹੜਾ ਮਤਲਬ ਕਿ ਆਪਣੇ ਇਹਦੇ ਵਿੱਚ ਸਰਫ ਵਗੈਰਾ ਬਿਲਕੁਲ ਨਾ ਰਹੇ। ਜਿਵੇਂ ਆਪਾਂ ਹੁਣ ਸਾਬਣ ਲਾ ਰਹੇ ਹਾਂ, ਸਰਫ ਲਾ ਰਹੇ ਹਾਂਗੇ, ਇਹ ਬਿਲਕੁਲ ਨਾ ਰਹੇ। ਤੇ ਆਪਾਂ ਬਿਲਕੁਲ ਇਹਨੂੰ ਚਾਹੇ ਤਾਂ ਆਪਾਂ ਨੂੰ ਹਲਕਾ ਹਲਕਾ ਦੇਖੋ ਬਨੈਣਾਂ ਨੇ ਜਿਹੜੀਆਂ ਕੱਲੀਆਂ ਅਲੱਗ ਕੱਢ ਕੇ ਆਪਾਂ ਉਹਨਾਂ ਨੂੰ ਥਾਪਾ ਵੀ ਲਾ ਸਕਦੇ ਹਾਂ, ਜਾਂ ਹੱਥਾਂ ਦੀ ਮਦਦ ਨਾਲ ਹੀ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਕੁੱਟ ਕੇ ਤੇ ਆਪਾਂ ਸਾਬਣ ਜਿਹੜੀ ਇਹਦੇ ਵਿੱਚੋਂ ਕੱਢ ਦਾਂਗੇ। ਬਰਾਵਾਂ ਦੇਖੋ ਅਲੱਗ ਕਰ ਦਾਂਗੇ, ਕਿਉਂਕਿ ਇਹਨਾਂ 'ਤੇ ਹੁੱਕਾਂ ਵਗੈਰਾ ਲੱਗੀਆਂ ਹੁੰਦੀਆਂ, ਥਾਪਾ ਲਾਉਣ ਨਾਲ ਤਾਂ ਇਹ ਵੀ ਖਰਾਬ ਹੋ ਜਾਂਦੀਆਂ। ਤੇ ਇਸ ਕਰਕੇ ਇਹਨਾਂ ਨੂੰ ਅਲੱਗ ਕੱਢ ਕੇ ਤੇ ਜਿਹੜੀਆਂ ਬਨੈਣਾਂ ਇਹਨਾਂ ਨੂੰ ਦੇਖੋ ਆਪਾਂ ਅਲੱਗ ਥੋੜ੍ਹਾ ਜਿਹਾ ਕੁੱਟ ਕੇ ਸਾਬਣ ਜਿਹੜੀ ਸਰਫ ਹੈਗੀ ਸਾਰਾ ਕੱਢ ਦਾਂਗੇ। ਇਹਦੇ ਨਾਲ ਦੇਖੋ ਜੀ ਬਹੁਤ ਹੀ ਵਧੀਆ ਬਨੈਣਾਂ ਜਿਹੜੀਆਂ ਹੈਗੀਆਂ, ਬਨੈਣਾਂ ਹੋਣ ਚਾਹੇ ਆਪਣੇ ਦੇਖੋ ਕੁੜਤੇ ਪਜਾਮੇ ਹੁੰਦੇ ਨੇ, ਕਾਲਰ ਹੁੰਦੇ ਆ, ਉਹਨਾਂ ਦੇ ਨਾ ਬਿਲਕੁਲ ਮਤਲਬ ਕਿ ਪੀਲੇ ਹੋ ਜਾਂਦੇ ਨੇ, ਉਹਨਾਂ 'ਤੇ ਵੀ ਬਹੁਤ ਖਰਾਬ ਹੋ ਜਾਂਦੇ ਉਹ। ਇਸੇ ਤਰ੍ਹਾਂ ਦੇਖੋ ਆਪਾਂ ਉਹ ਵੀ ਧੋ ਸਕਦੇ ਹਾਂ। ਲੋ ਜੀ, ਹੁਣ ਆਪਾਂ ਸਾਫ਼ ਪਾਣੀ ਦੇ ਵਿੱਚ ਦੀ ਕੱਢ ਲਏ ਕੱਪੜੇ, ਤੇ ਹੁਣ ਆਪਾਂ ਆਪਣੇ ਕੋਲੇ ਹੈਗੇ ਜੀ ਦੇਖੋ ਇਹ ਰਾਣੀ ਪਾਲ, ਇਹਨੂੰ ਟੀਨੋ ਪਾਲ ਵੀ ਕਹਿੰਦੇ ਨੇ, ਵੈਸੇ ਰਾਣੀ ਪਾਲ ਹੀ ਹੈ। ਤੇ ਇਹ ਆਪਾਂ ਦੇਖੋ ਥੋੜ੍ਹਾ ਜਿਹਾ ਪਾਣੀ ਲੈ ਲੈਣਾ ਤੇ ਚਮਚਾ, ਅੱਧਾ ਚਮਚਾ ਆਪਾਂ ਇਹਦੇ ਵਿੱਚ ਪਾ ਲੈਣਾ, ਜਿੰਨੀ ਕਿ ਆਪਣੇ ਕੱਪੜੇ ਦੇ ਹਿਸਾਬ ਨਾਲ ਪਾ ਲੈਣਾ। ਉਸ ਤੋਂ ਬਾਅਦ ਦੇਖੋ ਆਪਾਂ ਜੀ ਆਹ ਪਾਵਾਂਗੇ ਨੀਲ। ਨੀਲ ਤੁਸੀਂ ਜੇ ਇਹ ਵਰਤਦੇ ਹੋ ਉਜਾਲਾ ਤਾਂ ਤੁਸੀਂ ਇਹ ਪਾ ਲਓ, ਨਹੀਂ ਤੁਸੀਂ ਦੂਜਾ ਨੀਲ ਵਰਤਦੇ ਹੋ ਡੱਬੀ ਵਾਲਾ ਦੂਜਾ ਪਾ ਸਕਦੇ ਹੋ ਥੋੜ੍ਹਾ ਜਿਹਾ। ਦੇਖੋ ਇਹ ਵੀ ਮਤਲਬ ਕਿ ਕੱਪੜਿਆਂ ਨੂੰ ਬਿਲਕੁਲ ਚਿੱਟਾ ਕਰ ਦਿੰਦਾ ਹੈਗਾ। ਇਹ ਦੋਨੇ ਚੀਜ਼ਾਂ ਨੂੰ ਪਾ ਕੇ ਆਪਾਂ ਦੋ ਕੁ ਮਿੰਟ ਵਾਸਤੇ ਦੇਖੋ ਜੀ ਇਹਦੇ ਵਿੱਚ ਕੱਪੜਿਆਂ ਨੂੰ ਰੱਖਾਂਗੇ। ਉਸ ਤੋਂ ਬਾਅਦ ਆਪਾਂ ਕੱਪੜਿਆਂ ਨੂੰ ਨਿਚੋੜ ਕੇ ਚੰਗੀ ਤਰ੍ਹਾਂ ਤਾਰ 'ਤੇ ਸੁਕਾਵਾਂਗੇ ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਕੱਪੜੇ ਜਿਹੜੇ ਹੈਗੇ ਜੀ ਆਪਣੇ ਕਿੰਨੇ ਚਿੱਟੇ ਹੋ ਗਏ। ਤੇ ਇੱਕ ਵਾਰ ਮੈਂ ਤੁਹਾਨੂੰ ਵੈਸੇ ਹੀ ਇਹਦੇ ਵਿੱਚੋਂ ਕੱਢ ਕੇ ਦਿਖਾਉਣੀ ਆ ਕਿ ਆਪਣੇ ਕੱਪੜੇ ਦੇਖੋ ਤੁਸੀਂ ਕਿੰਨੇ ਜ਼ਿਆਦਾ ਸਾਫ਼ ਹੋ ਗਏ, ਕੋਈ ਵੀ ਇਹਦੇ ਉੱਤੇ ਪੀਲਾਪਨ ਦਾ ਦਾਗ ਕੋਈ ਬਿਲਕੁਲ ਨਹੀਂ ਰਿਹਾ। ਜਿਵੇਂ ਕਿ ਦੇਖੋ ਗਲੇ 'ਤੇ ਜਾਂ ਬਨੈਣਾਂ ਹੁੰਦੀਆਂ, ਬਨੈਣਾਂ ਦੇ ਉੱਪਰਲੇ ਮੋਢਿਆਂ ਦੇ ਉੱਤੇ ਪੀਲੇ ਦਾਗ ਲੱਗੇ ਸੀ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਸੀ, ਦੇਖੋ ਬਹੁਤ ਹੀ ਜ਼ਿਆਦਾ ਖਰਾਬ ਹੋਏ ਪਏ ਸੀ। ਦੇਖੋ ਇਹ ਵੀ ਆਪਣੀ ਹੈਗੀ ਹੈ ਜੀ ਬਨੈਣ, ਇਹ ਬਾਜੂ ਵਾਲੀ ਹੈ, ਇਹ ਵੀ ਦੇਖੋ ਤੁਸੀਂ ਕਿੰਨੀ ਜ਼ਿਆਦਾ ਸਾਫ਼ ਹੋ ਗਈ ਹੈ।
ਬਹੁਤ ਹੀ ਵਧੀਆ ਕੱਪੜੇ ਆਪਣੇ ਹੋ ਗਏ ਨੇ ਜੀ ਚਿੱਟੇ। ਇਸ ਤਰ੍ਹਾਂ ਤੁਸੀਂ ਵੀ ਜ਼ਰੂਰ ਕਰਕੇ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ। ਲਓ ਜੀ, ਆਪਣੇ ਕੱਪੜੇ ਸੁੱਕ ਗਏ ਨੇ ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਵੈਸੇ ਬਿਲਕੁਲ ਚਿੱਟੇ ਹੋ ਗਏ ਕੱਪੜੇ ਤੇ ਬਿਲਕੁਲ ਕੋਈ ਵੀ ਇਹਦੇ ਤੇ ਦਾਗ, ਪੀਲਾਪਨ ਕੁਛ ਨਹੀਂ ਰਿਹਾ ਹੈ ਜੀ। ਬਹੁਤ ਹੀ ਸਾਫ਼ ਸੁਥਰੇ ਹੋ ਗਏ ਨੇ। ਇਸੇ ਤਰ੍ਹਾਂ ਜਿਹੜੀਆਂ ਆਪਣੀਆਂ ਲੇਡੀਜ਼ ਬਨੈਣਾਂ ਸੀਗੀਆਂ, ਉਹ ਵੀ ਬਹੁਤ ਸਾਫ਼ ਹੋ ਗਈਆਂ। ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ। ਦੇਖੋ, ਬਨੈਣਾਂ ਤੇ ਜਿਵੇਂ ਬਾਰਡਰ ਬਣਿਆ ਹੁੰਦਾ, ਉਹ ਤੇ ਕਿੰਨੇ ਜ਼ਿਆਦਾ ਦਾਗ ਲੱਗੇ ਹੋਏ ਸੀਗੇ ਪੀਲੇ। ਤੇ ਇਸੇ ਤਰ੍ਹਾਂ ਦੇਖੋ, ਜਿਹੜੀ ਬਰਾ ਸੀ ਜੀ, ਇਹਨਾਂ ਦੇ ਸਟੈਪ ਹੁੰਦੇ ਆ ਜਿਹੜੇ ਉੱਪਰ ਬੈਲਟਾਂ ਹੁੰਦੀਆਂ, ਬਹੁਤ ਜ਼ਿਆਦਾ ਗੰਦੀਆਂ ਹੋਈਆਂ ਪਈਆਂ ਸੀ, ਆਕੜੀਆਂ ਪਈਆਂ ਸੀ। ਦੇਖੋ, ਕਿਉਂਕਿ ਪਸੀਨੇ ਦੇ ਨਾਲ ਆਕੜੀਆਂ ਨੇ। ਕਈ ਵਾਰ ਪਸੀਨਾ ਹੀ ਇੰਨਾ ਜ਼ਿਆਦਾ ਖਰਾਬ ਹੁੰਦਾ ਨਾ, ਕੱਪੜੇ ਖਰਾਬ ਬਹੁਤ ਜ਼ਿਆਦਾ ਖਰਾਬ ਕਰ ਦਿੰਦਾ, ਪੀਲਾ ਕਰ ਦਿੰਦਾ ਕੱਪੜਿਆਂ ਨੂੰ। ਇਸੇ ਤਰ੍ਹਾਂ ਦੇਖੋ ਜੀ, ਜ਼ਰੂਰ ਇਹ ਤਰੀਕਾ ਅਪਣਾ ਕੇ ਦੇਖਿਓ, ਵਰਤ ਕੇ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ।